ਤੋ ਬਾਦ ਮੁੱਖ ਮੰਤਰੀ ਉੱਥੇ ਰਹਿਣ ਲੱਗੇ ਸੀ ਪਰ ਇੰਪਲੀਮੈਂਟ ਹੋ ਨਹੀਂ ਪਾਰਿਆ ਸੀ ਕਿ ਇੱਕ ਦੁਆਬੇ ਦੇ ਵਿੱਚ ਵੀ ਮੁੱਖ ਮੰਤਰੀ ਦਾ ਦਫ਼ਤਰ ਚਾਹੀਦਾ ਜਿੱਥੋਂ ਮਾਝੇ ਵਾਲੇ ਲੋਕ ਵੀ ਇੱਥੇ ਆਸਣ ਚੰਡੀਗੜ੍ਹ ਦੂਰ ਪੈਂਦਾ ਇੱਕ ਪਾਸੇ ਆ ਉਹ ਇੰਪਲੀਮੈਂਟ ਨਹੀਂ ਹੋ ਪਾਰਿਆ ਸੀ ਤਾਂ ਹੁਣ ਆ ਬਾਈ ਇਲੈਕਸ਼ਨ ਆਈ ਤਾਂ ਅਸੀਂ ਘਰ ਕਰਾਇਤੇ ਲੈ ਲਿਆ ਤੇ ਜਿਹੜਾ ਮੇਰਾ ਮਕਾਨ ਮਾਲਕ ਉਹ ਡਾਕਟਰ ਐ ਅਕਬਰਦਵਾਰਾ ਜਿਹੜਾ ਮਿਸ਼ਨ ਗੁਰੂ ਨਾਨਕ ਮਿਸ਼ਨ ਹਸਪਤਾਲ ਜਿਹੜਾ ਗੁਰਦੁਆਰਾ ਸਾਹਿਬੀ ਉਹਦੇ ਸਾਹਮਣੇ ਦਾ ਆਪਣਾ ਕਲੀਨਿਕ ਹੈ ਹਸਪੀਟਲ ਹੈ ਬੜਾ ਸੌ ਪਰਿਵਾਰ ਹੈ ਤੇ ਉਹਨਾਂ ਨੂੰ ਮੈਂ ਕਹਤਾ ਕਿ ਜੀ ਅਸੀਂ ਇਹ ਘਰ ਲੰਬੇ ਸਮੇਂ ਲਈ ਰੱਖਣਾ ਹੈ ਕਿਉਂਕਿ ਹਫਤੇ 'ਚੋ 2 ਜਾਂ 3 ਦਿਨ ਮੈਂ ਆ ਕੇ ਬੈਠਿਆ ਕਰੂੰਗਾ ਤਾਂ ਕਿ ਦੁਆਬੇ ਦੇ ਤੇ ਮਾਝੇ ਦੇ ਲੋਕਾਂ ਨੂੰ ਚੰਡੀਗੜ੍ਹ ਜਾਣ ਦੀ ਲੋੜ ਨਾ ਪਵੇ ਸਰਕਾਰ ਇੱਥੇ ਚੱਲੇ। ਤੁਹਾਨੂੰ ਮੈਂ ਇੱਕ ਹਿਸਟਰੀ ਦੱਸ ਦਿਨਾ ਜਿਹੜੀ ਸ਼ਾਇਦ ਤੁਹਾਨੂੰ ਨਾ ਪਤਾ ਹੋਵੇ। ਜਦੋਂ ਵੰਡ ਹੋਈ ਦੇਸ਼ ਦੀ ਪੰਜਾਬ ਵੰਡਿਆ ਗਿਆ। ਪੰਜਾਬ ਦੀ ਰਾਜਧਾਨੀ ਲਾਹੌਰ ਤੋਂ ਜਦੋਂ ਪਹਿਲੀ ਵਾਰ ਇਧਰਲੇ ਪਾਸੇ ਆਈ ਤਾਂ ਜਗ੍ਹਾ ਹੈ ਨਹੀਂ ਸੀ। ਤਾਂ ਸਭ ਤੋਂ ਪਹਿਲਾਂ ਰਾਜਧਾਨੀ ਜਲੰਧਰ ਬਣੀ ਸੀ ਜਿਹੜਾ ਕਮਿਸ਼ਨਰ ਦਾ ਘਰ ਹੈ ਜਿਹੜਾ ਜਲੰਧਰ ਦੇ ਕਮਿਸ਼ਨਰ ਦਾ ਘਰ ਹੈ ਉਹ ਮੁੱਖ ਮੰਤਰੀ ਦਾ ਘਰ ਹੁੰਦਾ ਸੀ ਉੱਥੇ ਕੁਝ ਮਹੀਨੇ ਪੰਜਾਬ ਦਾ ਮੁੱਖ ਮੰਤਰੀ ਰਿਹਾ ਬੰਡ ਬੜੇ ਫਿਰ ਪੰਜਾਬ ਯੂਨੀਵਰਸਿਟੀ ਹਿਆਰਪੁਰ ਚਲੀ ਗਈ ਫਿਰ ਥੋੜਾ ਜਿਹਾ ਹਿਆਰਪੁਰ ਵੀ ਰਹਿ ਚੰਡੀਗੜ੍ਹ ਪਾਸ ਬਣਿਆ ਸੁਬੀਰੋ ਹਿਸਟਰੀ ਆਪਣੇ ਆਪ ਨੂੰ ਰਿਪੀਟ ਕਰਦੀ ਹੈ। ਨਹੀਂ ਤਾਂ ਅੱਜ ਕਿਸੇ ਨੇ ਦੱਸਿਆ ਗੱਲ ਉੱਥੇ ਇੰਡਸਟਰੀ ਮੀਟਿੰਗ 'ਚ ਕਿ ਜੇ ਇਹ ਦੂਜੀ ਵਾਰ ਹੋ ਰਿਹਾ ਹੈ ਕਿ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਹੈ ਉਹ ਜਲੰਧਰ ਸਟੇ ਕਰਿਆ ਕਰੂਗਾ ਇਹ ਦੂਜੀ ਵਾਰ ਇਹ ਪਹਿਲਾਂ ਬੰਡ ਵੇਲੇ ਹੋਇਆ ਸੀ ਜਾਂਦੀ ਵੇਲੇ। ਮੇਰੇ ਲਈ ਇਕੱਲੇ ਨੇ ਆਉਣਾ ਮੈਂ ਮੈਂ ਇਕੱਲੇ ਨੇ ਆਉਣਾ ਪੰਜ ਅਫਸਰ ਲਿਆਉਣੇ ਨੇ ਸਰਕਾਰਾਂ ਕੀ ਤੁਸੀਂ ਸਾਰਿਆਂ ਨੇ ਜਾਣਾ ਹੈ। 250 ਕਿਲੋਮੀਟਰ ਜਾਣ 250 ਆਉਣ 300 ਕਿਲੋਮੀਟਰ ਦਾ ਤਾਂ ਬੈਸੇ ਫਾਇਦਾ ਹੋ ਜਾਊਗਾ ਇੱਕ ਧਿਆੜੀ ਬਚੂਗੀ ਪੂਰੀ ਇੱਕ ਜਦੋਂ ਮਰਜੀ ਆ ਜਾਓ ਕੰਮ ਕਰਨ ਤੋਂ ਬਾਅਦ ਚ ਆ ਜਾਓ ਆਵਦੇ ਦਫ਼ਤਰ ਤੋਂ ਬਾਅਦ ਚ ਆ ਜਾਓ ਸੋ ਇਹ ਅੱਜ ਥੋੜਾ ਜਿਹੜਾ ਇਕੱਠਾ ਹੈ ਇਹ ਮੈਨੂੰ ਲੱਗਦਾ ਹੀ ਨਹੀਂ ਕਿਸੇ ਬਾੜ ਦਾ ਇਕੱਠਾ ਹੈ ਇਹ ਤਾਂ ਲੱਗਦਾ ਰੈਲੀ ਆ ਬਹੁਤ ਵੱਡੀ ਇਹ ਵੀ ਕੁਦਰਤ ਹੈ ਤੁਹਾਡਾ ਇੰਨੀ ਭਾਰੀ ਗਿਣਤੀ ਚਾਉਣਾ ਕਾਂਗਰਸ ਨੇ ਇੰਨਾ ਇਕੱਠ ਕਰਨਾ ਹੋਵੇ ਤੇ 3-4 ਲੱਖ ਦੇ ਤਾਂ ਜਲੇਬੀਆਂ ਲੱਗ ਜਾਂਦੀਆਂ ਬਾਕੀ ਸਬਾਨ ਬਾਅਦ ਚ ਪਰ ਤੁਸੀਂ ਸਾਨੂੰ ਪਿਆਰ ਦਿੰਦੇ ਹੋ ਫੁੱਲ ਸੁਟਦੇ ਹੋ ਮੇਰੀ ਪੱਗ ਜਦੋਂ ਮੈਂ ਘਰ ਜਾਂਦਾ ਸ਼ਾਮ ਨੂੰ ਮੈਂ ਪੱਗ ਫੁੱਲਾਂ ਨਾਲ ਭਰੀ ਹੁੰਦੀ ਹੈ ਪਰ ਮੈਂ ਸੋਚਦਾ ਹਾਂ ਉਹਨਾਂ ਭਗਵਾਨਤਮਾਨਾਂ ਕੋਈ ਪੁਰਾਣੇ ਚਲਣ ਦੇ ਪੁੰਨ ਨੇ ਜਿਹੜਾ ਪਿਆਰ ਮਿਲ ਜਾਂਦਾ ਹੈ ਨਹੀਂ ਲੀਡਰਾਂ ਨੂੰ ਕੌਣ ਫੁੱਲ ਸੜਦਾ ਜੇ ਤਾਂ ਛੇਤਰੋ ਛੇਤਰੀ ਹੋਈ ਜਾਂਦਾ ਕੰਮ ਲੋਕ ਛੇਤਰਾ ਦੇ ਹਾਰ ਲੈ ਕੇ ਖੜੇ ਅਭੀ ਤੁਸੀਂ ਕੀਤਾ ਕੀ ਹੈ ਸੇਸ਼ ਕਰਕੇ ਤੁਹਾਡੇ ਨਾਲ ਆ ਕਿਉਂਕਿ ਸੱਚੇ ਨੇਇਅਤ ਸੱਚੀ ਹੈ ਨੀਅਤ 'ਚ ਕੋਈ ਖੋਟ ਨਹੀਂ ਜਿਨਾਂ ਨੇ ਨੀਤਾਂ 'ਚ ਖੋਟ ਹੈ ਅੱਜ ਨਹੀਂ ਤਾਂ ਕੱਲ ਕੱਲ ਨਹੀਂ ਤਾਂ ਪਰਸੋਂ ਨੂੰ ਪਤਾ ਲੱਗ ਜਾਂਦਾ ਫਿਰ ਪ੍ਰਮਾਤਮਾ ਵੀ ਇੱਧਰ ਉੱਧਰ ਕਰ ਦਿੰਦਾ ਵੀ ਚਲੋ ਚੰਗਾ ਸੱਚੀ ਕਰਦਾ ਸਭੀਰੋ ਆ ਜਿਹੜੇ ਢੋਲ ਨੇ ਬੈਸਤ 13 ਤਰੀਕ ਨੂੰ ਵੱਜਣੇ ਨੇ ਪਰ ਤੁਸੀਂ ਪਹਿਲੇ ਹੀ ਵਜਾ ਰੱਖੇ ਨੇ ਤੇਰੇ ਬਾਅਦ ਇੱਕ ਤਾੜੀ ਮਾਰ ਦਿਓ ਇਹ ਲੋਕਾਂ ਦੀ ਆਪਣੀ ਜਿੱਤ ਹੈ ਇਹ ਲੋਕ ਆਪਣੇ ਆਪ ਢੋਲ ਵਜਾ ਰਹੇ ਨੇ ਲੋਕਾਂ ਨੂੰ ਚਾਹ ਹੈ ਕਿ ਅਸੀਂ ਸਰਕਾਰ ਦਾ ਹਿੱਸੇਦਾਰ ਬਣਨ ਜਾ ਰਹੇ ਹਾਂ ਇੰਨੀ ਭਾਰੀ ਕਿਰਤੀ ਤੁਹਾਡਾ ਹੋਣਾ ਮੈਨੂੰ ਬਹੁਤ ਵਧੀਆ ਲੱਗਿਆ ਦਸਰਾ ਕਲਾਬ ਅੱਛਾ ਦਸਰਾ ਕਲਾਬ ਹਾਂਜੀ ਸਾਰੇ ਜਿੰਨੇ ਵੀ ਮੇਰੇ ਕੋਲੇ ਸਵੇਰੇ 500 ਤੋਂ ਵੱਧ ਬੰਦਾ ਸਵੇਰੇ ਆਉਂਦਾ ਕਰੇ ਲੰਗਰ ਚੱਲਦਾ ਕਰੇ ਉਹ ਲੰਗਰ ਨਹੀਂ ਹਟਣਾ ਲੰਗਰ ਹੀ ਚੱਲੂ ਚਾਹ ਪਾਣੀ ਦਾ ਲੰਗਰ ਪਕੌੜਿਆਂ ਦਾ ਲੰਗਰ ਚੱਲਦਾ ਹੈ 500 ਬੰਦਾ ਸਵੇਰੇ ਆ ਕੇ ਮਿਲ ਕੇ ਜਾਂਦਾ 500 ਬੰਦਾ ਉੱਠਣ ਸਾਹ ਜੇ ਕਿਸੇ ਲੀਡਰ ਨੂੰ 500 ਬੰਦਾ ਫੁੱਲਾਂ ਦਾ ਹਾਰ ਲਈ ਖੜਾ ਹੋਵੇ ਉਦੋਂ ਵਧੀਆ ਕਿਉਂ ਹੱਸਦਾ ਸੀ ਉਸ ਵਾਸਤੇ ਸੋ ਇਹੀ ਪ੍ਰਮਾਤਮਾਗੇ ਅਰਦਾਸ ਕਰਦੇ ਆਂ ਪ੍ਰਮਾਤਮਾ ਜਿੰਨੀ ਕਿ ਜਿੱਤ ਬਣਾ ਰੱਖੀ ਐ ਤੁਮੇ ਬਧਾਈ ਨਾਮ ਪ੍ਰਕਟਾਈ ਦੇ ਨਾਮ ਐਨੀ ਕਿ ਬਣਾ ਕੇ ਰੱਖੀ ਲੋਕਾਂ ਦੇ ਕੰਮ ਆਈਏ ਕਿਸੇ ਦੇ ਘਰ ਦਾ ਜੁੱਲਾ ਬੜੇ ਆ ਨਸ਼ਿਆਂ ਦੇ ਕੋੜ ਤੋਂ ਖੜਾ ਚੜਾਈਏ ਲੱਗੇ ਹੋਇਆ ਸੀ ਸਾਨੂੰ ਬਹੁਤ ਸਾਰੀਆਂ ਗਲੀਆਂ ਦੀਆਂ ਰਿਪੋਰਟਾਂ ਆਈਆਂ ਇਮੀਡੀਟਲੀ ਮੈਂ ਆਰਡਰ ਵੀ ਕਰਦਾ ਨਾਲ ਨਾਲ ਕਿਹੜੀ ਗਲੀ ਦੇ ਵਿੱਚ ਆ ਦਿੱਕਤ ਐ ਕਿਤੇ ਸੀਵੇਰੇ ਦੀ ਦਿੱਕਤ ਐ ਕਿਤੇ ਲਾਈਟਾਂ ਦੀ ਸੋ ਮੇਰੇ ਸੋਚ ਮੁਤਾਬਕ ਭਾਵੇਂ ਕੋਈ ਵੀ ਬਰਾਦਰੀ ਆ ਭਾਵੇਂ ਕੋਈ ਵੀ ਬਰਾਦਰੀ ਆ 50 ਬੰਦਿਆਂ ਦੀ ਬਰਾਦਰੀ ਆ ਭਾਵੇਂ ਉਹਨਾਂ ਨੂੰ ਕੋਈ ਦੁੱਖ ਨਹੀਂ ਹੋਣਾ ਚਾਹੀਦਾ ਉਹਨਾਂ ਦੇ ਜਿਹੜੇ ਪੁਰਖੇ ਨੇ ਉਹਨਾਂ ਦੇ ਜਨਮ ਦਿਨ ਮਨਾਉਣੇ ਚਾਹੀਦੇ ਉਹਨਾਂ ਦੇ ਸ਼ਹੀਦੀ ਦਿਵਸ ਮਨਾਉਣੇ ਚਾਹੀਦੇ ਮੈਨੂੰ ਪਤਾ ਲੱਗਿਆ ਮੋਤੀ لال ਮਹਿਰਾ ਜੀ ਉਹਨਾਂ ਦੇ ਬਰਾਦਰੀਏ ਉਹਨਾਂ ਨੇ ਕਹਿੰਦੇ ਸਾਨੂੰ ਤਾਂ ਪਤਾ ਹੀ ਕਿਸੇ ਨੇ ਪੁੱਛਿਆ ਹੀ ਨਹੀਂ ਪਹਿਲਾਂ ਕਿਉਂ ਨਹੀਂ ਪੁੱਛਿਆ ਵੀ ਇਹ ਡੇਡੀਆਂ ਕੁਰਬਾਨੀਆਂ ਕੀਤੀਆਂ ਬਈ ਜਿੰਨਾ ਜਿੰਨਾ ਦਾ ਵੀ ਪੰਜਾਬ ਚ ਮਹਾਪੁਰਖਾਂ ਦਾ ਪੀਰਾਂ ਦਾ ਫਕੀਰਾਂ ਦਾ ਦੇਸ਼ ਭਗਤਾਂ ਦਾ ਗੁਰੂਆਂ ਦਾ ਯੋਗਦਾਨ ਹੈ ਉਹ ਸਾਰੇ ਇਕੱਠੇ ਮਿਲ ਕੇ ਮਨਾਇਆ ਕਰੀਏ ਕਿਉਂਕਿ ਮੈਂ ਭਾਜਪਾ ਨੇ ਇੱਕ ਗੱਲ ਕਹੀ ਸੀ ਪਾਰਲੀਮੈਂਟ ਚ ਮੈਂ ਕਿ ਤੁਸੀਂ ਦੇਸ਼ ਦੇ ਵਿੱਚ ਤਾਂ ਕਰ ਲੈਨੇ ਹੋ ਹਿੰਦੂ ਮੁਸਲਮਾਨ ਇਹ ਉਹ ਪੰਜਾਬ ਦੀ ਧਰਤੀ ਕਰ ਸਕਦੇ ਮੈਂ ਕਹਿੰਦਾ ਪੰਜਾਬ ਦੀ ਧਰਤੀ ਬਹੁਤ ਉਗ ਜਾਉ ਹੈ ਜੋ ਵੀ ਸਿੱਟੋਂਗੇ ਧਰਤੀ ਦੇ ਵਿੱਚ ਉਹ ਉੱਗ ਜਾਂਦਾ ਪਰ ਪੰਜਾਬ ਦੀ ਧਰਤੀ ਚ ਨਫ਼ਰਤ ਦਾ ਪੀ ਕਦੇ ਨਹੀਂ ਉਗਦਾ ਸਾਡਾ ਭਾਈਚਾਰਾ ਬਹੁਤ ਸਟਰੌਂਗ ਹੈ ਅਸੀਂ ਆਪਣੇ ਗੁਰਪੁਰਬ ਅਸੀਂ ਆਪਣੀਆਂ ਈਦਾਂ ਅਸੀਂ ਆਪਣੀਆਂ ਸ਼ਬਰੀਦਾਂ ਅਸੀਂ ਆਪਣੀਆਂ ਸੰਗਰਾਂਦਾਂ ਅਸੀਂ ਆਪਣੀਆਂ ਰਾਮ ਨੌਮੀਆਂ ਅਸੀਂ ਆਪਣੇ ਗੁਰਪੁਰਬ ਅਸੀਂ ਆਪਣੇ ਭਗਤ ਰਵਿਦਾਸ ਜੀ ਦੇ ਜਨਮ ਦਿਨ ਅਸੀਂ ਭਗਤ ਕਬੀਰ ਜੀ ਦੀ 626 ਬਰਸੀ ਅਸੀਂ ਇਕੱਠੇ ਮਨਾਉਣ ਮਨਾਉਨੇ ਆ ਅਸੀਂ ਇਕੱਠੇ ਮਨਾਉਨੇ ਸਾਨੂੰ ਤਾਂ ਅੰਦਾਜ਼ਾ ਲੱਗ ਸੀ ਇਹ ਹੀ ਆਪਣੇ ਪੰਜਾਬ ਦਾ ਇੱਕ ਅਲੱਗ ਗੱਲ ਹੈ ਕਿ ਇੱਥੇ ਫੁਲਵਾੜੀ ਹੈ ਫੁੱਲ ਲੱਗ ਲੱਗ ਰੰਗਦੇ ਨੇ ਪਰ ਹੈਗੇ ਇੱਕੋ ਗੰਮਲੇ ਚ ਨੇ ਉਹ ਗਮਲੇ ਪਿੱਛੇ ਲੜਦੇ ਨਹੀਂ ਹੈਗੇ ਕਮਲਾ ਮੇਰਾ ਹੈ ਜਾਂ ਕਮਲਾ ਤੇਰਾ ਫੁੱਲ ਲਗ ਲਗ ਰੰਗਦੇ ਨੇ ਹਰ ਫੁੱਲ ਦੀ ਆਪਣੀ ਸੁਗੰਧ ਹੈ ਤੇ ਆਪਣਾ ਰੰਗ ਹੈ ਇਹ ਪਾਈਚਰਾ ਸਾਡੇ ਤੇ ਬਣਾ ਕੇ ਰੱਖਣਾ ਸੋ ਤੁਸੀਂ ਆਪ ਮਿਹਨਤ ਕਰ ਰਹੇ ਹੋ ਮੈਨੂੰ ਸਵੇਰੇ ਆ ਕੇ ਦੱਸਦੇ ਆ ਅਸੀਂ ਫਲਾਨੇ ਪਹਾੜ ਕੋ ਕੈਂਪ ਤੋਂ ਆਏ ਜੀ ਅਸੀਂ ਬਾਡ ਨੰਬਰ 75 ਤੋਂ ਆਏ ਆ ਜੀ ਅਸੀਂ ਉੱਥੇ ਕੰਮ ਕਰ ਰਹੇ ਆ ਜੀ ਸਾਡੇ ਨੌਜਵਾਨ ਮੁੰਡੇ ਬਹੁਤ ਆਉਂਦੇ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਨੌਜਵਾਨ ਮੁੰਡੇ ਅੱਗੇ ਆ ਰਹੇ ਨੇ ਰਾਜਨੀਤੀ ਚ ਅੱਗੇ ਆ ਰਹੇ ਨੇ ਕਿ ਜੇ ਅਸੀਂ ਹਿੱਸਾ ਲਵਾਂਗੇ ਵਿੱਚ ਅਸੀਂ ਆ ਵੋਟਾਂ ਪਾਵਾਂਗੇ ਸਾਡੀ ਆ ਪ੍ਰੋਬਲਮ ਆ ਦਿੱਕਤ ਪਹਿਲਾਂ ਤਾਂ ਇਹ ਸੀ ਨਾ ਆਪਾਂ ਰਾਜਨੀਤੀ ਨੂੰ ਕੁਝ ਸਮਝਦੇ ਨਹੀਂ ਸੀ ਆਪਾਂ ਕਹਿੰਦੇ ਸੀ ਆਪਾਂ ਕੀ ਲੈਣਾ ਛੱਡੋ ਪਰੇ ਆਪਾਂ ਕੀ ਲੈਣਾ ਉਹ ਭਾਈ ਗੱਲ ਸੁਣ ਲੋ ਮੇਰੀ ਉਹ ਰਾਜਨੀਤੀ ਤੁਹਾਡੇ ਚੁੱਲਿਆਂ ਤੱਕ ਆ ਅੱਜ ਸ਼ਾਮ ਨੂੰ ਤੁਹਾਡੇ ਚੁੱਲੇ ਤੇ ਕੀ ਪੱਕਣਾ ਹੈ ਅੱਜ ਸ਼ਾਮ ਨੂੰ ਤੁਹਾਡੇ ਚੁੱਲੇ 'ਚ ਅੱਗ ਬਲਣੀ ਹੈ ਜਾਂ ਨਹੀਂ ਬਲਣੀ ਰਾਜਨੀਤੀ ਡਿਸਾਈਡ ਕਰਦੀ ਹੈ ਫੇ ਤੁਸੀਂ ਰਾਜਨੀਤੀ ਤੋਂ ਭਜਦੇ ਕਿਉਂ ਵਿਚ ਮਰੋ ਉਹਦੇ ਜਿੱਸਾ ਲਓ ਠੀਕ ਕਰੋ ਉਹਨੂੰ ਰਾਜਨੀਤੀ 'ਚ ਮਾੜੇ ਬੰਦੇ ਇਸ ਕਰਕੇ ਨਹੀਂ ਹੈਗੇ ਰਾਜਨੀਤੀ 'ਚ ਮਾੜੇ ਬੰਦੇ ਜਿਆਦਾ ਇਸ ਕਰਕੇ ਨਹੀਂ ਹੈਗੇ ਕਿ ਰਾਜਨੀਤੀ ਮਾੜੀ ਹੈ ਮਾੜੇ ਬੰਦੇ ਜਿਆਦਾ ਇਸ ਕਰਕੇ ਨੇ ਕਿ ਚੰਗੇ ਬੰਦੇ ਧੱਕਾ ਆਉਂਦੇ ਤੁਸੀਂ ਆਪ ਮੈਨੂੰ ਚੰਗਾ ਲੱਗਿਆ ਮਾਵਾ ਪੈਣਾ ਬੈਠੀਆਂ ਨੇ ਇਹ ਤੁਹਾਡੇ ਬਿਨਾ ਜੇ ਤੁਹਾਡੇ ਬਿਨਾ ਚੁੱਲ੍ਹਾ ਨਹੀਂ ਚੱਲ ਸਕਦਾ ਜੇ ਤੁਹਾਡੇ ਬਿਨਾ ਘਰ ਨਹੀਂ ਚੱਲ ਸਕਦਾ ਤੁਹਾਡੇ ਬਿਨਾ ਦੇਸ਼ ਵੀ ਨਹੀਂ ਚੱਲ ਸਕਦਾ ਵਿੱਚ ਹਿੱਸਾ ਲਿਆ ਕਰੋ ਤੁਹਾਨੂੰ ਪਤਾ ਹੈ ਕਿ ਮਹਿੰਗਾਈ ਦਾ ਕੀ ਹਾਲ ਹੈ ਉਹ ਬੰਦੇ ਨੇ ਤਾਂ ਆ ਕੇ ਕਹਿਣਾ ਹੁੰਦਾ ਆਥਣੇ ਸ਼ਾਮ ਨੂੰ ਕੀ ਬਣਾਇਆ ਥੋੜਾ ਹੋਰ ਦੋ ਸਬਜ਼ੀਆਂ ਬਣਾ ਲਿਆ ਕਰੋ ਉਹਨੂੰ ਪਤਾ ਹੈ ਨਾ ਬਣਾਇਆ ਕਿਵੇਂ ਹੈ ਉਹਨੂੰ ਪਤਾ ਹੈ ਨਾ ਲੇਡੀ ਨੂੰ ਸੋਇਸ ਕਰਕੇ ਤੁਹਾਡੇ ਨਾਲ ਖੜੇ ਆ ਤੁਹਾਡੇ ਵਾਂਗੂਆਂ ਪਰਿਵਾਰ ਚ ਪਰਿਵਾਰ ਸਮੇਤ ਆਏ ਹੋਏ ਕਿਉਂਕਿ ਸਾਰੇ ਜਗ੍ਹਾ ਤੇ ਮੈਥੋਂ ਨਹੀਂ ਜਾਇਆ ਜਾਂਦਾ ਤਾਂ ਪਰਿਵਾਰ ਜਾਊਗਾ ਕੋਈ ਗੱਲ ਨਹੀਂ ਤੁਸੀਂ ਸਾਡਾ ਪਰਿਵਾਰੀ ਮੈਂ ਤਾਂ ਸਾਰਾ ਮੈਨੂੰ ਪੱਤਰਕਾਰ ਕਹਿੰਦੇ ਤੁਸੀਂ ਇੰਨਾ ਹਰ ਰੋਜ਼ ਜਾਣਿਓ ਕਦੇ ਕਿਤੇ ਕਦੇ ਕਿਤੇ ਪੰਜਾਬ ਚ ਪਰਿਵਾਰ ਨੂੰ ਕਦੋਂ ਟਾਈਮ ਦਿੰਨੇ ਹੋ ਮੈਂ ਕਹਿੰਦਾ ਜੀ ਮੈਂ ਪਰਿਵਾਰ ਨੂੰ ਟਾਈਮ ਦਿੰਦਾ ਕਹਿੰਦੇ ਜੀ ਦੇਖੋ ਤੁਸੀਂ ਐ ਨਾ ਕਹੋ ਤੁਸੀਂ ਤਾਂ ਕਹਾ ਅੱਜ ਤੁਸੀਂ ਫਗਵਾੜੇ ਸੀ ਕੱਲ ਤੁਸੀਂ ਉੱਥੇ ਫਿਰੋਜਪੁਰ ਫਿਰਦੇ ਸੀ ਪਰਸੋ ਸੰਗਰੂਰ ਫਿਰਦੇ ਸੀ ਪਰਿਵਾਰ ਨੂੰ ਕਦੋਂ ਲੈਣ ਦਿੰਦੇ ਮੈਂ ਕਹਿੰਦੀ ਮੈਂ ਬੱਦੇ ਟਾਈਮ ਹੀ ਪਰਿਵਾਰ ਨੂੰ ਦੇ ਰਿਆ ਮੈਂ ਕਿਹਦੇ ਲਈ ਮੇਰੇ ਮਤਲਬ ਸਮਝਾਓ ਕਦੋਂ ਮੈਂ ਕਹਿੰਦੀ ਮੈਂ ਪੰਜਾਬ ਨੂੰ ਆਪਣਾ ਪਰਿਵਾਰ ਮੰਨਦਾ ਪੰਜਾਬ ਨੂੰ ਮੇਰੀ ਮਾਂ ਨੂੰ ਕਿਸੇ ਨੇ ਪੁੱਛਿਆ ਪੱਤਰਕਾਰ ਆ ਗਿਆ ਕੋਈ ਪਿੰਡ ਕਹਿੰਦੇ ਮਾਤਾ ਜੀ ਭਗਵੰਤ ਮਾਨ ਨੂੰ ਉਹਦੇ ਪੁੱਤ ਨੂੰ ਮਿਲੇ ਨੂੰ ਕਿੰਨਾ ਚਿਰ ਹੋ ਗਿਆ ਉਹ ਕਹਿੰਦੀ ਪੁੱਤ ਮੈਨੂੰ ਲੱਗਦਾ 22 ਦਿਨ ਹੋ ਗਏ ਕਹਿੰਦੇ ਦੇਖ ਲੋ 22 23 ਦਿਨ ਹੋ ਗਏ ਤੁਹਾਡਾ ਮੁੰਡਾ ਤੁਹਾਨੂੰ ਨਹੀਂ ਮਿਲਿਆ ਕੀ ਕਹਿਣਾ ਚਾਹੋਗੇ ਉਹ ਕਹਿੰਦੀ ਫਿਰ ਕੀ ਹੁੰਦਾ ਜੇ ਮੈਨੂੰ ਨਹੀਂ ਮਿਲਿਆ ਮੈਂ ਟੀਵੀ ਤੇ ਦੇਖਦੇ ਦੇਖਦੀ ਹੁੰਨੀ ਆ ਮਿਲਦਾ ਤਾਂ ਰੋਜ਼ ਮਾਮਾ ਨੂੰ ਫਿਰਦਾ ਹੁੰਦਾ ਕਦੇ ਕਦੇ ਮਰੇਕਾ ਵਾਲੀ ਕਰੇ ਕਦੇ ਢੁੱਠੀ ਮਰੇਕਾ ਵਾਲੀ ਕਰੇ ਆਸ਼ਾ ਵਰਕਰਾਂ ਕਦੇ ਆਂਗਣ ਵਾੜੀ ਵਾਲੇ ਕਦੇ ਕਿਤੇ ਕਹਿੰਦੀ ਮੈਂ ਤਾਂ ਜਨਮ ਦੇਣ ਵਾਲੀ ਆ ਭਾਈ ਬਾਕੀ ਵੀ ਤਾਂ ਉਹਦੀਆਂ ਮਾਵਾ ਹੀ ਨੇ ਸੁਹਾਰ ਮਾਂ ਨੂੰ ਆ ਸਮਝਦਿਆਂ ਹਰ ਮਾਂ ਦਾ ਦਰਦ ਸਮਝਦਿਆਂ ਉਹਦੇ ਪਰਿਵਾਰ ਦਾ ਦਰਦ ਸਮਝਿਆ 43000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਇੱਕ ਰੁਪਈਆ ਵੀ ਕਿਸੇ ਤੋਂ ਲੈ ਲਿਆ ਹੋਵੇ ਮੈਂ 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 ਜ਼ਿੰਮੇਵਾਰ ਹਾਂ ਭਾਈ 1 ਰੁਪਈਆ ਕਿਸੇ ਤੋਂ ਲੈ ਲਿਆ ਹੋਵੇ ਕਿਸੇ ਦੀ ਸ਼ਿਫਾਰਿਸ਼ ਲੱਗੀ ਹੋਵੇ ਮੈਨੂੰ ਇੱਕ ਐਮਐਲ ਮੇਰਾ ਕਹਿੰਦਾ ਕੱਲ ਨੂੰ ਤੁਸੀਂ 242 ਨੌਕਰੇ ਦੇਣੇ ਮੈਂ ਕਿਹਾ ਇੱਕ ਮੁੰਡਾ ਆਪਣਾ ਪਾਰਟੀ ਦਾ ਮੈਂ ਕਿਹਾ ਜਮਈ ਆਪਣਾ ਮੈਂ ਕਿਹਾ ਵਧੀਆ ਆ ਗਿਆ ਉਹ ਨੰਬਰ ਨਾ ਕਹਿੰਦਾ ਪੰਜ ਨੰਬਰਾਂ ਤੇ ਰਹਿ ਗਿਆ ਮੈਂ ਕਿਹਾ ਫਿਰ ਹੁਣ ਉਹ ਤਾਂ ਕਹਿੰਦਾ ਆਪਣੇ ਉਹ ਜਮਈ ਆਪਣਾ ਮੈਂ ਕਿਹਾ ਵੀ ਕੀ ਕਰੀਏ ਹੁਣ ਕਰੋ ਫਿਰ ਕੋਈ ਉਹਦਾ ਆਪਣਾ ਜਮਈ ਆਪਣਾ ਦਾ ਨ ਕਰੀਏਗੀ ਇੱਕ ਦਿਨ ਕੱਟ ਦੋ ਉਹਦਾ ਬਚਵਾਲਾ ਮੈਂ ਕਹਿੰਦਾ ਕੱਟ ਕੇ ਦਾ ਨਾਮ ਪਾ ਲੈਣਾ ਪਰ ਮੈਨੂੰ ਇਹ ਦੱਸੀ ਜਿਹਦਾ ਨਾਮ ਕੱਟਾਂਗੇ ਉਹ ਬਗਾਨਾ ਉਹ ਵੀ ਤਾਂ ਆਪਣਾ ਹੈ ਤੂੰ ਇਹ ਕਰ ਜਿਹੜਾ ਜਮਾ ਹੀ ਆਪਣੇ ਉਹਨੂੰ ਕਹਦੇ ਅਗਲੇ ਸਾਲ ਪੇਪਰ ਦੇ ਕੇ 5 ਨੰਬਰ ਵੱਧ ਲੈ ਕੇ ਆ ਜਾ ਉਹਦਾ ਨੰਬਰ ਆ ਜੀ ਆ ਇਹ ਨਾ ਕਰੋ ਕਿਸੇ ਦਾ ਹੱਕ ਨਾ ਮਾਰੋ ਕੀ ਪਤਾ ਉਹਦੀ ਮਾਂ ਨੇ ਵੀ ਤਾਂ ਖੰਡ ਵਾਲਾ ਦਹੀਂ ਮੂੰਹ ਚ ਪਾ ਕੇ ਭੇਜੂਗੀ ਨਾ ਕੱਲ ਨੂੰ ਕੀ ਪਤਾ ਉਹਦੀ ਕਬੀਲਦਾਰੀ ਕਿੰਨੇ ਲਈ ਤੇ ਚੜਨੀ ਹੋਵੇ ਕੀ ਪਤਾ ਉਹਦੇ ਨੌਕਰੀ ਮਿਲਣ ਨਾਲ ਉਹਦੀ ਭੈਣ ਦਾ ਵਿਆਹ ਹੁੰਦਾ ਹੋਵੇ ਤੇ ਕਿਸੇ ਛੋਟੇ ਭਾਈ ਦੀ ਫੀਸ ਭਰ ਜੂਗਾ ਉਹ ਕੀ ਪਤਾ ਕਿ ਕਿਹੜੇ ਕੰਮ ਨਾਲ ਕਿਹੜੀ ਜ਼ਿੰਦਗੀ ਬਦਲ ਜਾਂਦੀ ਹੈ ਜੀ ਮੈਨੂੰ ਇੱਕ ਪਰਿਵਾਰ ਮਿਲਿਆ ਮੈਂ ਦਿੱਲੀ ਜਾ ਰਿਹਾ ਸੀ ਜਹਾਜ਼ ਤੇ ਚੰਡੀਗੜ੍ਹੋਂ ਤੇ ਕੁੜੀ ਮਿਲੀ ਮੈਨੂੰ ਹੁਸ਼ਿਆਰਪੁਰ ਜ਼ਿਲ੍ਹੇ ਦੀ ਸੀ ਉਹ ਮੈਂ ਉਹਦੇ ਨਾਲ ਉਹਦੀ ਮਾਂ ਸੀ ਬਹੁਤ ਵਧੀਆ ਜਿੰਦਾਬਾਦ ਜਿੰਦਾਬਾਦ ਤੁਸੀਂ ਦੇਖੋ ਜੋਸ਼ ਦੇਖੋ ਇਹਨਾਂ ਦਾ ਵਾਸ ਚੱਲੇ ਤਾਂ ਕੱਲ ਨੂੰ ਵੋਟਾਂ ਪਵਾ ਲੈਣ ਵੀ ਮੈਂ ਸੱਤੂ ਮਸ਼ੀਨ ਤੇ ਬਟਨ ਦਬਾਉਗਾ ਇਹਨੇ ਕਾਲੇ ਹੋਏ ਪਹਿਨੇ ਕੋਈ ਨਹੀਂ ਕੋਈ ਨਹੀਂ ਤਾਸ ਤਰੀਕ ਨੂੰ ਦੱਬ ਦਿਓ ਮੈਂ ਜਜ਼ਬਾਤਾਂ ਨੂੰ ਸੌਣੇ ਦੱਟੋ ਬਹੁਤ ਵਧੀਆ ਬਹੁਤ ਵਧੀਆ ਉਹ ਕੁੜੀ ਮਿਲੀ ਉਹਦੀ ਮਾਂ ਨਾਲ ਉਹਦਾ ਭਾਈ ਨਾਲ ਉਹਦੀ ਭਾਬੀ ਨਾਲ ਨਵਾਂ ਵਿਆਹ ਹੋਇਆ ਸੀ ਭਰਾ ਦਾ ਚੂੜਾ ਪਾਇਆ ਹੋਇਆ ਸੀ ਕੁੜੀ ਦੇ ਉਹਦੀ 70 ਸਾਲ ਦੀ ਦਾਦੀ ਨਾਲ ਉਹ ਮੈਨੂੰ ਕਹਿੰਦੀ ਕੁਤ ਦੀ ਸੀਟ ਮੇਰੇ ਨੇੜੇ ਆ ਗਈ ਮੈਨੂੰ ਕਹਿੰਦੀ ਜੀ ਅੱਜ ਮੇਰੀ ਜ਼ਿੰਦਗੀ ਦਾ ਬਹੁਤ ਵੱਡਾ ਦਿਨ ਹੈ ਮੈਂ ਕਹਿੰਦਾ ਸੁਪਨ ਜੀ ਕੀ ਕਿਵੇਂ ਕਹਿੰਦੀ ਤੁਸੀਂ ਕੀਤਾ ਹੈ ਮੈਂ ਕਹਿੰਦੀ ਮੈਨੂੰ ਦੱਸੋ ਕਿਵੇਂ ਕੰਮ ਆਇਆ ਕਹਿੰਦੀ ਤੁਸੀਂ ਮੈਨੂੰ ਪਟਵਾਰੀ ਭਰਤੀ ਕਰ ਲਿਆ ਮੈਂ ਪਟਵਾਰੀ ਬਣ ਗਈ ਤੇ ਮੈਂ ਪਟਵਾਰੀ ਬਣਨ ਤੋਂ ਬਾਅਦ ਅੱਜ ਮੈਨੂੰ ਪਹਿਲੀ ਤਨਖਾਹ ਮਿਲੀ ਹੈ ਕੱਲ ਕੱਲ ਪਰਸੋਂ ਮੈਨੂੰ ਪਹਿਲੀ ਤਨਖਾਹ ਮਿਲੀ ਹੈ ਤੇ ਮੈਂ ਆਪਣੇ ਪਰਿਵਾਰ ਨਾਲ ਵਾਅਦਾ ਕੀਤਾ ਹੋਇਆ ਸੀ ਕਿ ਇੱਕ ਨੌਕਰੀ ਨਾਲ ਦੇਖੋ ਕਿੰਨਾ ਕੁਝ ਬਦਲ ਜਾਂਦਾ ਹੈ ਮੈਂ ਆਪਣੇ ਪਰਿਵਾਰ ਨਾਲ ਵਾਅਦਾ ਕੀਤਾ ਹੋਇਆ ਸੀ ਕਿ ਜਦੋਂ ਮੈਂ ਸਰਕਾਰੀ ਨੌਕਰੀ ਲੱਗੀ ਪਹਿਲੀ ਤਨਖਾਹ ਨਾਲ ਮੈਂ ਆਪਣੇ ਸਾਰੇ ਟੱਬਰ ਨੂੰ ਜਹਾਜ਼ ਦਾ ਚੂੜਾ ਦਵਾਉਂਗੀ ਕਹਿੰਦੇ ਆ ਕਿ ਨਾ ਤੇ ਲੈ ਕੇ ਚੱਲ ਕਿੰਨਾ ਬਦਲ ਜਾਂਦਾ ਹੈ ਕਹਿੰਦੇ ਬੰਗਲਾ ਸਾਹਿਬ ਮੱਥਾ ਟੇਕਾਂਗੇ शीश गांज साहब जावानदन जावान मैं बड़ी खुश हुई किसी के काम आ गए वो काम करेगी सरकारी नौकरी करूगी अगे मुंडा वाइस मिल जूगा वह भी नौकरी वाला मिल जूगा घर बदल जाता पीढ़ी बदल जाती है सो भीरो करके थोड़े को आया पांचवें नंबर से अपना बटन है झाड़ू वाला बटन दस तरीक नब 13 ਤਰੀਕ ਨੂੰ ਜਦੋਂ ਰਿਜ਼ਲਟ ਆਉਣਗੇ ਐਜੇ ਵੇਲੇ ਤੱਕ ਜਿੰਨੇ ਮਰਜ਼ੀ ਢੋਲ ਵਜਾ ਲਿਓ ਜਿੰਨੇ ਮਰਜ਼ੀ ਲੱਡੂ ਜਲੇਬੀਆਂ ਵੰਡ ਲਿਓ ਉਸ ਤੋਂ ਬਾਅਦ ਹਿਸਟਰੀ ਦੇ ਵਿੱਚ ਲਿਖਿਆ ਜਾਊਗਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਹਫ਼ਤੇ 'ਚ ਜੋ 2 ਤੋਂ 3 ਦਿਨ ਆਪਣਾ ਦਫ਼ਤਰ ਕਦੋਂ ਬਦਲਿਆ ਤੇ ਕਿਉਂ ਬਦਲਿਆ ਤਾਂ ਉਹਦਾ ਸਹੀ ਉੱਤਰ ਹੋਇਆ ਕਰੂਗਾ ਜਲੰਧਰ ਪੱਛਮੀ ਦੀ ਚੋਣ ਵੇਲੇ ਚੋਣ ਜਿੱਤਣ ਤੋਂ ਬਾਅਦ ਮੁੱਖ ਮੰਤਰੀ ਉੱਥੇ ਰਹਿਣ ਲੱਗੇ ਸੀ ਦੇਖੋ ਚੋਣ ਜਿੱਤਣ ਤੋਂ ਬਾਅਦ ਮੁੱਖ ਮੰਤਰੀ ਵੱਖਰੇ ਐਨ ਲੱਗੇ ਸੀ ਦੇਖੋ ਆ ਫਰਕ ਹੈ ਆਪਣੇ ਵਾਲੇ ਆਪ ਲਾਉਂਦੇ ਨਾਰੇ ਬੀਜੇਪੀ ਵਾਲਿਆਂ ਨੂੰ ਧਾੜੀ ਦੇ ਕੇ ਲੈ ਕੇ ਜਾਣੇ ਪੰਨੇ ਮੋਦੀ ਮੋਦੀ ਆਇਆ ਕੰਮਵਾ ਆਹੀ ਭੱਕੇ ਵੀ ਆਪਣੇ ਵਾਲੇ ਜਿਹੜੇ ਨੇ ਉਹ origignal ਨੇ organic ਨੇ ਉਹ ਦਿਹਾੜੀ ਵਾਲੇ ਨੇ ਮੈਂ ਤਾਂ ਨਹੀਂ ਗੱਲ ਦੱਸਦਾ ਭਾਈ ਸਾਡਾ ਮਾਹ ਭਾਈ ਸਾਡਾ ਮਾਹ ਲੋਰੀ ਆਹੀ ਆਪਣਾ ਪਣਾ ਕੇ ਸੀਐਮ ਨੂੰ ਵੀ ਬਾਈ ਕਹਿ ਲੈਂਦੇ ਨੇ ਤਾ ਪਹਿਲਾਂ ਵਾਲੇ ਤਾਂ ਆਜਾ ਜੀ ਕਾਕਾ ਜੀ ਸਾਬ ਜੀ ਫੁਲਾਣਾ ਜਿੱਥੇ ਕੋਈ ਹੁਣ ਇਥੇ ਮੇਰੀ ਬਾਹ ਫੜ ਕੇ ਰੋਕ ਲੈਂਦੇ ਆ ਬਾਈ ਜੀ ਕੰਮ ਮੈਂ ਥੋੜਾ ਜਾਂ ਮੈਂ ਦੱਸੋ ਸੋ ਵੀਰੋ ਫਰਕ ਹੁੰਦਾ ਹੈ ਫਰਕ ਹੁੰਦਾ ਨਾਰਿਆਂ ਦਾ ਜਦੋਂ 2020 ਦੇ ਵਿੱਚ ਇਲੈਕਸ਼ਨ ਚੱਲ ਰਹੀ ਸੀ ਦਿੱਲੀ ਦੀ ਤਨਿੰਦਰ ਮੋਤੀ ਜੀ ਨੇ ਕਹੈਲੀ ਕੀਤੀ ਰਾਮਲੀਲਾ ਗਰਾਊਂਡ 'ਚ ਕਿਉਂਕਿ ਮੈਂ ਦਿੱਲੀ ਦਾ ਪ੍ਰਚਾਰ ਕਰ ਰਿਹਾ ਸੀ ਤੇ ਮੈਂ ਵੀ ਅਰਵਿੰਦ ਕੇਜਰੀਵਾਲ ਜੀ ਨਾਲ ਬੈਠਾ ਸੀ ਰੈਲੀ ਦੇਖ ਰਿਹਾ ਸੀ ਅਸੀਂ ਟੀਵੀ ਚੈਨਲ ਤੇ ਬੜਾ ਕਾਟ ਸੀ ਜੋ ਨਾਰੇ ਲੱਗੇ ਨਾਰੇ ਲੱਗਣਗੇ ਨਾਰੇ ਸੁਣ ਕੇ ਮੈਂ ਕਿਹਾ ਕੇਜਰੀਵਾਲ ਸਾਹਿਬ ਸੌ ਚੁੱਕਣ ਦੀ ਤਿਆਰੀ ਕਰ ਲੋ ਮੁਖਵਤਰੀ ਬਣੋਂਗੇ ਸਰਕਾਰ ਬਣੂਗੀ ਕਹਿੰਦੇ ਤੁਝੇ ਕਿੱਸੇ ਪਤਾ ਚੱਲਾ ਮੈਂ ਕਿਹਾ ਜੀ ਨਾਰੇ ਦੇਖ ਕੇ ਕਹਿੰਦੇ ਨਾਰੇ ਤਾਂ ਖੂਬ ਲੱਗ ਰਹੇ ਆ ਯਾਰ ਇਕੱਠ ਵੀ ਬਹੁਤ ਹੈ ਨਾਰੇ ਖੂਬ ਲੱਗ ਰਹੇ ਆ ਮੈਂ ਕਿਹਾ ਸਰ ਨਾਰੇ ਲੱਗਣ ਦੀ ਗੱਲ ਨਹੀਂ ਹੁੰਦੀ ਨਾਰਾ ਲਾਉਣ ਵੇਲੇ ਲੋਕਾਂ ਦਾ ਮੂਡ ਕੀ ਹੈ ਇਹ ਦੇਖੋ ਕਹਿੰਦੇ ਕਿੱਸੇ ਮੈਂ ਕਿਹਾ ਨਾਰੇ ਲੱਗ ਰਹੇ ਸਟੇਜ ਤੋਂ ਹਰ ਹਰ ਮੋਦੀ ਔਰ ਲੋਕੀ ਨਾਰੇ ਲਾ ਰਹੇ ਸੀ मैं क्या गर्दन ले जा रही है हाथ भी उपर है गर्दन भी उपर है तो दोनों हथ उपर जाके दो नार ला दलाब इनकला भारत माता की प्रावार। Um goleiro!